ਦੇਖੋ, ਅੱਜ ਦਸਵਾਂ ਜਾਮਾ ਧਾਰਨ ਅੱਜ ਦੇ ਦਿਨ ਤਿੰਨ ਸੌ ਅਠਵੰਜਾ ਸਾਲ ਪਹਿਲੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਗੋਬਿੰਦ ਰਾਏ ਦੇ ਰੂਪ ਵਿੱਚ ਉਹ ਵੀ ਬਚਨ ਪੂਰਾ ਕਰ ਦਿੱਤਾ ਜਿੱਤੇ ਰੰਧਾਵੇ ਵਾਲਾ। ਦੋ ਨੰਬਰ, ਤੀਜੇ ਨੰਬਰ ਤੇ ਸੰਗਤ ਜੀ, ਜਦ ਗੁਰੂ ਨਾਨਕ ਦੇਵ ਜੀ ਨੂੰ ਮਿਲਿਆ ਸੀ ਨਾ ਮੂਲਾ, ਸਿਆਲਕੋਟ ਦੇ ਰਹਿਣ ਵਾਲਾ ਮੂਲਾ, ਤੇ ਸੰਗਤ ਜਿੱਥੇ ਜਦ ਮਹਾਰਾਜ ਦਾ ਮਿਲਾਪ ਹੋਇਆ, ਮਰਦਾਨੇ ਰਾਹੀਂ ਮਹਾਰਾਜ ਨੇ ਇੱਕ ਟਕਾ ਦਿੱਤਾ ਸੀ। ਦੋ ਪੈਸੇ ਦਾ ਇੱਕ ਟਕਾ ਹੁੰਦਾ, ਦੋ ਪੈਸੇ ਦਾ ਇੱਕ ਟਕਾ। ਮਰਦਾਨਿਆਂ ਸੱਚ ਤੇ ਝੂਠ ਸੌਦਾ ਲੈ ਕੇ ਆ। ਜਦ ਸਿਆਲਕੋਟ ਵਿੱਚ ਗਿਆ ਮਰਦਾਨਾ, ਹੱਟੀਆਂ ਤੇ ਫਿਰਦਾ, ਉਹ ਭਾਈ ਮੈਨੂੰ ਸੱਚ ਤੇ ਝੂਠ ਸੌਦਾ ਦਿਓ, ਆ ਲਓ ਪੈਸੇ। ਉਹ ਜਦੋਂ ਗੱਲ ਦੀ ਸਮਝ ਹੀ ਨਹੀਂ ਪਈ ਵੀ ਸੌਦਾ ਕਿਹੜਾ ਹੈ। ਬਾਬੇ ਨਾਨਕ ਨੇ ਰਮਜ ਮਾਰੀ ਵੀ ਆਪੇ ਦੇਊਗਾ ਜਿਹਨੂੰ ਪਤਾ, ਧਰਮੀ ਪੁਰਸ਼ ਸਮਝ ਲੈਂਦੇ ਨੇ। ਗੁੰਗੇ ਦੀ ਮਾਂ ਤੇ ਜਿਹੜੀ ਉਹ ਆਪਣੇ ਗੁੰਗੇ ਦਾ ਸਭ ਕੁਝ ਸਮਝਦੀ ਆ, ਇਸ਼ਾਰਾ ਕੀ ਮੰਗਦਾ ਹੈ। ਤਾਂ ਸੰਗਤ ਜੀ ਜਦੋਂ ਪੁੱਛਦਾ ਫਿਰਦਾ, ਕਹਿੰਦੇ ਇਹ ਸੌਦਾ ਤਾਂ ਫਕੀਰਾ ਇਹ ਨਹੀਂ ਮਿਲਣਾ, ਇੱਥੋਂ ਕਿੱਥੋਂ ਮਿਲੂ ਇਹ? ਤੂੰ ਕਹਿਣਾ ਕੀ ਹੈ ਸਾਨੂੰ ਦੱਸ। ਇਹ ਤਾਂ ਸੌਦਾ ਸਾਡੇ ਕੋਲ ਤਾਂ ਕਰਿਆਨੇ ਦਾ ਲੈ ਜਾ, ਸਬਜ਼ੀ ਭਾਜੀ ਲੈ ਜਾ, ਕੱਪੜਾ ਲੀੜਾ ਲੈ ਜਾ, ਸੋਨਾ ਚਾਂਦੀ, ਆਹ ਤਾਂ ਨਵੇਂ ਸੌਦਾ, ਤੂੰ ਆਇਆ ਕਿੱਥੋਂ ਆ? ਸਾਰੇ ਜਵਾਬ ਦੇ ਦਿੱਤਾ। ਤਾਂ ਸੰਗਤ ਜੀ ਕੀ ਹੈ, ਅੱਜ ਮੇਲ ਹੋ ਗਿਆ। ਮੂਲਾ ਬੈਠਾ ਤੇ ਮੂਲਾ ਬੈਠਾ ਸੰਗਤ ਜੀ ਗੱਦਾ ਲਾਈ ਬੈਠਾ, ਨੌਕਰ ਚਾਕਰ ਫਿਰ ਰਹੇ ਨੇ। ਬਾ ਫਿਰ ਸੰਗਤ ਜੀ ਜਿਸ ਸਮੇਂ ਕਹਿੰਦੇ ਤੇ ਇਹਨੇ ਫਿਰ ਕੀ ਕੀਤਾ, ਕਹਿੰਦੇ ਲੈ ਫਕੀਰਾ, ਕਿਉਂਕਿ ਵੀ ਪਿਛਲੇ ਜਨਮ ਦਾ ਹਿਸਾਬ ਕਿਤਾਬ ਸੀ, ਐਵੇਂ ਨਹੀਂ ਜੁੜਦਾ ਕੋਈ ਸਤਿਪੁਰਸ਼ਾਂ ਨਾਲ, ਦੁਨੀਆ ਫਿਰਦੀ ਆ, ਐਵੇਂ ਨਹੀਂ ਜੁੜਦਾ, ਇਹਦਾ ਵੀ ਕੋਈ ਪਿਛਲਾ ਹਿਸਾਬ ਸੀ। ਬਾਕੀ ਵੀ ਤਾਂ ਜਵਾਬ ਦੇ ਹੀ ਗਏ, ਕਹਿੰਦੇ ਸਾਨੂੰ ਤਾਂ ਸਮਝੇ ਨਹੀਂ ਇਹ ਸੌਦਾ ਕਿਹੜਾ, ਪਰ ਸਮਝਣ ਵਾਲੇ ਸਮਝ ਗਏ। ਲਿਆ ਕਹਿੰਦੇ ਆ ਲਿਆ ਟਕਾ, ਟਕਾ ਰੱਖ ਲਿਆ, ਇੱਕ ਪੈਸੇ ਦਾ ਸੱਚ ਇੱਕ ਪੈਸੇ ਦਾ ਝੂਠ ਲਿਖ ਕੇ ਦੇ ਦਿੱਤਾ ਕਾਗਜ਼ ਦੇ ਉੱਤੇ। ਜਾ ਕਹਿੰਦੇ ਇਹੀ ਸੌਦਾ ਆਪਣੇ ਗੁਰੂ ਨੂੰ ਜਾ ਕੇ ਦੇ ਦੇ। ਧੰਨ ਹੈ ਸੰਗਤ ਜੀ। ਬਾਬਾ ਜਿਸ ਸਮੇਂ ਕਹਿੰਦੇ ਮਰਦਾਨਾ ਕਹਿੰਦਾ ਵੀ ਬੜੀ ਗੱਲ ਆ, ਆਹੀ ਸੌਦਾ, ਇਹ ਕਾਹਦਾ ਸੌਦਾ? ਮਰਦਾਨਾ ਵੀ ਚਲੋ ਗੁਰੂ ਮਹਾਰਾਜ ਆਪ ਹੀ ਜਾਣਦੇ ਨੇ। ਆ ਗਿਆ, ਕਹਿੰਦੇ ਲਓ ਮਹਾਰਾਜ ਆਹ ਕਾਗਜ਼ ਦਾ ਟੁਕੜਾ। ਕਹਿੰਦੇ ਮਰਦਾਨਿਆਂ ਇਹ ਜਿਹਨੇ ਸੌਦਾ ਦਿੱਤਾ ਸਾਡੇ ਕੋਲ ਬੁਲਾ ਕੇ ਲੈ ਕੇ ਆ। ਆ ਗਿਆ, ਚਲੋ ਲਿਆਂਦਾ, ਕਹਿੰਦੇ ਤੈਨੂੰ ਮਹਾਰਾਜ ਬੁਲਾਉਂਦੇ ਨੇ, ਚੱਲ। ਆ ਗਿਆ, ਕਹਿੰਦੇ ਮੂਲੇ ਨੇ ਮੱਥਾ ਟੇਕਿਆ, ਕਹਿੰਦੇ ਮੂਲਿਆ ਆ ਜਿਹੜਾ ਸਾਨੂੰ ਸੌਦਾ ਦਿੱਤਾ ਤੈਂ, ਮਰਨਾ ਸੱਚ ਜਿਉਣਾ ਝੂਠ, ਇਹਦੇ ਤੇ ਤੇਰਾ ਵੀ ਭਰੋਸਾ ਕੋਈ, ਤੇਰਾ ਕੋਈ ਵਿਸ਼ਵਾਸ ਹੈਗਾ?
ਤਾਂ ਸੰਗਤ ਚੱਲ ਕਹਿੰਦੇ ਸਾਡੇ ਨਾਲ ਚੱਲ ਜੰਗਲ ਚ ਨੂੰ, ਆਪਾਂ ਤੈਨੂੰ ਨੌ ਖੰਡ ਧਰਤੀ ਦੀ ਸੈਰ ਕਰਾਈਏ, ਦਿਖਾ ਕੇ ਲਿਆਈਏ, ਚੱਲ ਸਾਡੇ ਨਾਲ। ਬਾਲਾ ਮਰਦਾਨਾ ਵਿੱਚੇ ਮੂਲਾ ਚੁਰ ਤੁਰ ਪਏ ਸੰਗਤ ਜੀ। ਜੇ ਤੈਨੂੰ ਤੇਰੇ ਬਚਨਾਂ ਤੇ ਭਰੋਸਾ, ਚੱਲ ਸਾਡੇ ਨਾਲ। ਚੁਰ ਤਰ ਪਿਆ, ਤੁਰ ਪਿਆ ਸੰਗਤ ਜੀ। ਕਈ ਸਾਲ ਲੰਘ ਗਏ ਫਿਰਦਿਆਂ ਨੂੰ, ਕਿਸੇ ਨੇ ਸੁਨੇਹਾ ਦੇ ਦਿੱਤਾ, ਮੂਲਿਆ ਤੇਰੇ ਘਰ ਵਾਲੀ ਮਰਨ ਪਈ ਹੈ, ਮਰਨ ਦੇ ਕਿਨਾਰੇ ਆ, ਬਿਮਾਰ ਪਈ ਆ, ਉਹਨੇ ਮਰ ਜਾਣਾ, ਤੈਨੂੰ ਯਾਦ ਕਰਦੀ ਆ। ਮਹਾਰਾਜ ਨੂੰ ਕਹਿੰਦਾ, ਮਹਾਰਾਜ ਐਨੇ ਸਾਲ ਫਿਰਦਿਆਂ ਨੂੰ ਹੋ ਗਏ, ਮੈਨੂੰ ਛੁੱਟੀ ਦਿਓ, ਮੇਰੇ ਘਰ ਵਾਲੀ ਬਿਮਾਰ ਪਈ ਆ, ਤਾਂ ਮਰਨ ਕਿਨਾਰੇ ਆ। ਮਹਾਰਾਜ ਕਹਿੰਦਾ ਤੈਨੂੰ ਐਵੇਂ ਸੁਨੇਹਾ ਦੇ ਦਿੱਤਾ, ਤੂੰ ਨਾ ਜਾ, ਇਹ ਕਿਸੇ ਨੇ ਝੂਠ ਬੋਲ ਦਿੱਤਾ। ਨਹੀਂ ਮਹਾਰਾਜ ਮੇਰਾ ਨੀ ਮਨ ਲੱਗਦਾ, ਮੋਹ ਸੀ ਨਾ। ਬਾ ਫਿਰ ਕਹਿੰਦੇ ਚੰਗਾ ਚੱਲ ਜਾ। ਚਲਿਆ ਗਿਆ, ਘਰੇ ਮਿਲਿਆ ਮੁਲਿਆ, ਕੋਈ ਗੱਲ ਨਹੀਂ ਸੀ, ਕੋਈ ਐਸੀ ਗੱਲ ਨਹੀਂ ਸੀ ਸੰਗਤ ਜੀ। ਚਲੋ ਘਰੇਲੂ ਗੱਲਾਂ ਹੁੰਦੀਆਂ ਨੇ। ਬਾ ਫਿਰ ਘਰੇ ਆਏ ਸੰਗਤ ਜੀ, ਤਾਂ ਕਾਫੀ ਸਮੇਂ ਤੋਂ ਬਾਅਦ ਮਹਾਰਾਜ ਆਏ। ਕਹਿੰਦੇ ਮਰਦਾਨਿਆ ਆਪਣਾ ਇੱਕ ਸਾਥੀ ਰਹਿੰਦਾ ਇੱਥੇ ਸਿਆਲਕੋਟ, ਉਹਨੂੰ ਲੈ ਕੇ ਆ, ਨਾਲ ਮਿਲ ਚੱਲਦੇ ਆ, ਕਾਫੀ ਸਮਾਂ ਹੋ ਗਿਆ ਮਿਲਿਆ ਨੂੰ। ਮਰਦਾਨਾ ਗਿਆ, ਕਹਿੰਦੇ ਮੁਲਿਆ ਬਾਬਾ ਨਾਨਕ ਜੀ ਬਾਹਰ ਬੈਠੇ ਨੇ, ਤੈਨੂੰ ਸੱਦਿਆ। ਉਹਦੇ ਘਰ ਵਾਲੀ ਬਾਹਰ ਬੈਠੀ ਆ ਤੇ ਉਹਨੇ ਦੇਖਿਆ ਵੀ ਉਹੀ ਸਾਧੂ ਫੇਰ ਆ ਗਏ ਜਿਹੜੇ ਮੇਰੇ ਘਰ ਵਾਲੇ ਲੈ ਗਏ, ਕਈ ਸਾਲ ਮੋੜਿਆ ਹੀ ਨਹੀਂ। ਬਸ ਸੰਗਤ ਜੀ ਉਹ ਕਹਿੰਦੀ ਮੈਂ ਤੂੰ ਲੁਕ ਜਾ, ਮੈਂ ਜਵਾਬ ਦਿੰਦੀ ਆ ਇਹਨਾਂ ਨੂੰ, ਤੂੰ ਲੁਕ ਜਾ ਅੰਦਰ ਹੀ। ਦੇਖੋ ਉਹਨੂੰ ਮੂਲੇ ਨੂੰ ਲੁਕੋ ਦਿੱਤਾ ਅੰਦਰ, ਤੇ ਆਪ ਸੰਗਤ ਕਹਿੰਦੇ ਭਾਈ ਕੀ, ਕਹਿੰਦੇ ਭਾਈ ਉਹ ਤਾਂ ਘਰੇ ਨਹੀਂ ਹੈਗਾ, ਝੂਠ ਬੋਲ ਗਈ, ਹੈ ਅੰਦਰ ਹੀ। ਬਾਬੇ ਨਾਨਕ ਉਹ ਆਇਆ ਮਰਦਾਨਾ, ਕਹਿੰਦੇ ਮਹਾਰਾਜ ਘਰ ਵਾਲੇ ਕਹਿੰਦਾ ਤਾਂ ਘਰੇ ਨਹੀਂ। ਉਧਰੋਂ ਮਹਾਰਾਜ ਮੋੜ ਦਿਆ ਕਰਨ, ਕਹਿੰਦੇ ਇੱਕ ਵਾਰੀ ਫ- ਫੇਰ ਆਇਆ। ਸਮਾਂ ਦਿੰਦੇ ਸੀ ਮਹਾਰਾਜ ਜੇ ਕੋਈ ਸੁਧਰ ਜਵੇ, ਸਮਾਂ ਤਿੰਨ ਵਚਨ ਕਰਦੇ ਹੁੰਦੇ ਸੀ। ਕਹਿੰਦੇ ਇੱਕ ਵਾਰੀ ਫੇਰ ਆਇਆ, ਕਹਿੰਦੇ ਮਹਾਰਾਜ ਠੀਕ ਆ। ਜਦੋਂ ਗਿਆ, ਭਾਈ ਮੂਲੇ ਨੂੰ ਅਸੀਂ ਲੈ ਕੇ ਜਾਣਾ, ਮੇਰੇ ਗੁਰੂ ਜੀ ਬੁਲਾਉਂਦੇ ਨੇ। ਭਾਈ ਤੈਨੂੰ ਜਦੋਂ ਬਾ- ਕਿਹਾ ਬਾਰ-ਬਾਰ ਤੂੰ ਗੇੜੇ ਮਾਰੀ ਜਾਂਦਾ ਵੀ ਤੈਨੂੰ, ਉਹਨੂੰ ਐ ਸੀ ਵੀ ਜੇ ਹੁਣ ਫੇਰ ਲੈ ਕੇ ਖਾਲੀ ਖਬਰਾਂ ਕਿੱਧਰ ਨੂੰ ਲੈ ਕੇ ਜਾਣਗੇ, ਸਾਧਾ ਤਾਂ ਕਿ ਸਾਧੂਆਂ ਦਾ ਕੀ ਹੁੰਦਾ। ਉਹ ਭਾਈ ਬਹੁਤ ਬੋਲੀ ਵੱਧ ਘੱਟ। ਤਾਂ ਗੁਰੂ ਸਾਹਿਬ ਜੀ ਨੂੰ ਮਰਦਾਨਾ ਕਹਿੰਦਾ ਮਹਾਰਾਜ ਉੱਥੇ ਜਾਣਾ ਠੀਕ ਨਹੀਂ, ਵੱਧ ਘੱਟ ਬੋਲਦੀ ਆ ਉਹਦੇ ਘਰ ਵਾਲੀ, ਕਲੈਣੀ ਆ, ਕਲੈਣੀ ਹੀ ਹੁੰਦੀਆਂ ਨੇ, ਹੋਰ ਕੀ ਆ, ਸਤਵੰਦੀਆਂ ਥੋੜ੍ਹਾ ਹੁੰਦੀਆਂ ਨੇ, ਕੋਈ ਜੀ ਕਹਿ। ਮਹਾਰਾਜ ਕਹਿੰਦੇ ਕੀ, ਚਲੋ ਤੀਜਾ ਬਚਨ ਫੇਰ ਕਹਿੰਦੇ ਇੱਕ ਵਾਰੀ ਫੇਰ ਜਾਇਆ, ਚੱਲ ਜੇ ਸੁਧਰ ਜਵੇ ਆਪਣਾ ਸਾਥੀ ਆ, ਉਹਦਾ ਬਚਾਓ ਹੋ ਜਵੇ। ਫ- ਫਿਰ ਤਾਂ ਵੱਧ ਬਾਹਲਾ ਘੱਟ ਬੋਲੀ ਤਾਂ ਕੁੰਡਾ ਹੀ ਲਾ ਲਿਆ, ਚੱਲ।
ਕੁੰਡਾ ਹੀ ਲਾ ਲਿਆ ਅੰਦਰਲਾ। ਤਾਂ ਕਹਿੰਦੇ ਗੁਰੂ ਜੀ ਹੁਣ ਨਹੀਂ ਉੱਥੇ ਜਾਣਾ, ਮੈਂ ਨਹੀਂ ਜਾਣਾ, ਤੂੰ ਤਾਂ ਮੈਨੂੰ ਭੇਜ, ਉੱਧਰੋਂ ਉਹ ਭੇਜ ਦਿੰਦੀ ਆ, ਮਹਾਰਾਜ ਮੈਂ ਨਹੀਂ ਜਾਣਾ ਹੁਣ। ਕਹਿੰਦੇ ਕੁੰਡਾ ਲਾ ਲਿਆ ਹੁਣ, ਨਾਲ ਬਹੁਤ ਬੋਲੀ ਆ। ਕਹਿੰਦੇ ਕੀ ਕਹਿੰਦੇ ਆ? ਕਹਿੰਦੇ ਉਹ ਕਹਿੰਦੇ ਆ ਹੈ ਨਹੀਂ, ਘਰੇ ਨਹੀਂ ਹੈਗਾ। ਤੇ ਅੱਛਾ ਭਾਈ ਹੈ ਨਹੀਂ ਤਾਂ ਹੈ ਹੀ ਨਹੀਂ। ਲਓ ਗੁਰੂ ਬਾਬਾ ਜੀ ਕਹਿੰਦੇ ਹੈ ਨਹੀਂ ਤਾਂ ਹੈ ਹੀ ਨਹੀਂ। ਚਲੋ ਜਦ ਆਹ ਗੱਲ ਹੋ ਗਈ, ਅੰਦਰੋਂ ਸੱਪ ਨਿਕਲਿਆ, ਸੱਪ ਨੇ ਡੱਸ ਦਿੱਤਾ, ਮੂਲਾ ਮਰ ਗਿਆ। ਚਲੋ ਪ੍ਰਾਣ ਨਿਕਲ ਗਏ। ਹੁਣ ਰੋਂਦੀਆਂ ਤਾਹਾਂ ਮਾਰ ਮਾਰ ਕੇ। ਤੇ ਸੰਗਤ ਜੀ ਲੋਕ ਇਕੱਠੇ ਕਰ ਲਏ ਤੇ ਫਿਰ ਸਾਰੀ ਗੱਲ ਖੁੱਲੀ। ਫਿਰ ਚੱਕ ਕੇ ਲੋਕ ਕਹਿੰਦੇ ਵੀ ਭਾਈ ਤੈਂ ਗਲਤੀ ਕਿਉਂ ਕੀਤੀ, ਮਹਾਂਪੁਰਖਾਂ ਨੂੰ ਝੂਠ ਬੋਲਿਆ, ਹੁਣ ਤੈਨੂੰ ਬਸ ਫਿਰ ਚੱਕ ਕੇ ਲੈ ਕੇ ਆਈ। ਚਲੋ ਮਹਾਰਾਜ ਨੇੜੇ ਹੀ ਹੋਣਗੇ, ਮਹਾਰਾਜ ਕੋਲ ਲਿਆ ਕੇ ਪਾਤਾ। ਪਿੰਡ ਵਾਸੀ ਵਿੱਚ ਪੈ ਗਏ, ਕਹਿੰਦੇ ਸੱਚੇ ਪਾਤਸ਼ਾਹ ਇਹ ਤਾਂ ਸਾਰੀ ਉਮਰ ਸਿਰ ਦਾ ਸਾਈਆਂ, ਇਹ ਤਾਂ ਠੀਕ ਨਹੀਂ ਮਹਾਰਾਜ, ਕਿਰਪਾ ਕਰੋ, ਅਸੀਂ ਵੀ ਵਿੱਚ ਇਹਨੇ ਗਲਤੀ ਕੀਤੀ, ਚੱਲ ਬਖਸ਼ ਦਿਓ। ਮਹਾਰਾਜ ਕਹਿੰਦੇ ਬਖਸ਼ਣਾ ਤਾਂ ਹੈ ਨਹੀਂ ਸੀ। ਮਹਾਰਾਜ ਕੀ ਕਹਿੰਦੇ ਹਨ, ਲਓ ਪੜ੍ਹ ਵੀ ਲਓ, ਇਹ ਧਾਰਨਾ ਪੜ੍ਹਦੇ ਹੁੰਦੇ ਨੇ ਸਾਰੇ ਸਟੇਜਾਂ ਦੇ ਉੱਤੇ। ਉਹਨੂੰ ਮੂਲਾ ਮਰਿਆ ਪਿਆ ਮੂਹਰੇ, ਕਪੜਾ ਦਿੱਤਾ ਹੋਇਆ। ਗੁਰੂ ਬਾਬਾ ਜੀ ਕੀ ਕਹਿੰਦਾ, ਮੂਲਿਆ ਤੂੰ ਸਾਡੇ ਨਾਲ ਮਿੱਤਰਤਾ ਪਾ ਕੇ, ਸਾਡੇ ਨਾਲ ਸਾਂਝ ਪਾ ਕੇ ਤੇ ਫਿਰ ਅੱਜ ਕੀ ਤੂੰ ਫਿਰ ਵਿਸ਼ਵਾਸਘਾਤ ਕਰ ਦਿੱਤਾ। ਤੂੰ ਤਾਂ ਅੰਦਰੇ ਸੀ ਝੂਠ ਬੋਲਿਆ, ਤੇਰੇ ਘਰ ਵਾਲੀ ਨੇ ਝੂਠ ਬੋਲਿਆ, ਅੱਜ ਫਿਰ ਉੱਥੇ ਬਚਨ ਕੀਤਾ, ਨਾਲ ਕਿਰਾੜਾ ਦੋਸਤੀ, ਕਰਾੜ ਸੀ ਉਹ ਕਰਿਆੜ, ਨਾਲ ਕਰਾੜਾ ਦੋਸਤੀ, ਤੇਰੇ ਨਾਲ ਅਸੀਂ ਮਿੱਤਰਤਾ ਪਾਈ ਤੀ, ਪਰ ਤੂੰ ਨਹੀਂ ਨਿਭਾਈ, ਅਸੀਂ ਤਾਂ ਨਿਭਾ ਰਹੇ ਹਾਂ। ਨਾਲ ਕਰਾੜਾ ਦੋਸਤੀ ਕੂੜੀ ਕੂੜੇ ਪਾਏ, ਅੱਜ ਕੀ ਆ ਝੂਠੀ, ਝੂਠੇ ਨਿਕਲ ਗਿਆ। ਉਦੋਂ ਕੀ ਕਹਿੰਦਾ ਸੀ, ਮਰਨਾ ਸੱਚ ਜਿਉਣਾ ਝੂਠ। ਹੁਣ ਤੇਰੀ ਉਹ ਤੇਰੀ ਲਿਖਤ ਕਿੱਥੇ ਗਈ ਹੁਣ? ਹਾਂ ਵੀ ਤੇਰੇ ਨਾਲ ਸੀ ਕਿਰਾੜਾ ਦੋਸਤੀ, ਅੱਜ ਕੂੜੀ ਕੂੜੇ ਹੋ ਕੇ ਟੁੱਟ ਗਈ। ਤੇਰੇ ਨਾਲ ਸੀ ਕਿਰਾੜਾ ਬਈ ਦੋਸਤੀ, ਕੂੜੀ ਕੂੜੇ ਹੋ ਕੇ ਟੁੱਟ ਗਈ। ਕੂੜੀ ਕੂੜੇ ਹੋ ਕੇ ਟੁੱਟ ਗਈ।
ਤੇਰੇ ਨਾਲ ਸੀ ਕਰਾੜਾ ਬਈ ਦੋਸਤੀ, ਕਰਾੜਾ ਦੋਸਤੀ ਅੱਜ ਕੂੜੀ ਕੂੜੇ ਹੋ ਕੇ ਟੁੱਟ ਗਈ। ਤੇਰੇ ਨਾਲ ਸੀ ਕਰਾੜਾ ਬਈ ਦੋਸਤੀ, ਕੂੜੀ ਕੂੜੇ ਹੋ ਕੇ ਟੁੱਟ ਗਈ। ਮੂਲਿਆ ਬਈ ਕੂੜੀ ਕੂੜੇ ਹੋ ਕੇ ਟੁੱਟ ਗਈ, ਮੂਲਿਆ ਬਈ ਕੂੜੀ ਕੂੜੇ ਹੋ ਕੇ ਟੁੱਟ ਗਈ। ਬਈ ਕੂੜੀ ਉਹ ਤੇਰੇ ਨਾਲ ਸੀ ਕਰਾੜਾ ਦੋਸਤੀ, ਕਰਾੜਾ ਬਈ ਦੋਸਤੀ ਅੱਜ ਕੂੜੀ ਕੂੜੇ ਹੋ ਕੇ ਟੁੱਟ ਗਈ। ਤੇਰੇ ਨਾਲ ਸੀ ਕਰਾੜਾ ਬਈ ਦੋਸਤੀ, ਕੂੜੀ ਕੂੜੇ ਹੋ ਕੇ ਟੁੱਟ ਗਈ। ਨਾਲ ਕਰਾੜਾ ਦੋਸਤੀ ਤੇ ਕੂੜੀ ਕੂੜੇ ਪਾਏ, ਮਰਨ ਨ ਜਾਪੈ ਮੂਲਿਆ ਆਵੇ ਕਿਤੇ ਥਾਏ। ਹੁਣ ਤੈਨੂੰ ਦੱਸ, ਤੂੰ ਹੁਣ ਬਚਨ ਕਰਕੇ ਸੌਦਾ ਕਿਹੜਾ ਦਿੱਤਾ ਸੀ, ਅੱਜ ਤੂੰ ਆਪਣੇ ਦਿੱਤੇ ਸੌਦੇ ਤੇ ਨਹੀਂ ਖੜਿਆ। ਬਾਬਾ ਉਹ ਮਰਿਆ ਪਿਆ ਮੂਹਰੇ। ਮਹਾਰਾਜ ਉਹਨੂੰ ਉਹਦੇ ਵੱਲ ਇਸ਼ਾਰਾ ਕਰ ਰਹੇ ਨੇ। ਲੋਕ ਕਹਿੰਦੇ ਮਹਾਰਾਜ ਬਖਸ਼ ਦਿਓ, ਕਿਰਪਾ ਕਰੋ, ਉਹ ਤਾਂ ਮਰਿਆ ਪਿਆ ਨਾ। ਲੋਕ ਕਹਿੰਦੇ ਬਖਸ਼ ਦਿਓ ਮਹਾਰਾਜ। ਆਹ ਦੋਹਰਾ ਉੱਥੇ ਹੀ ਉਚਾਰਿਆ, ਨਾਲ ਕਰਾੜਾ ਦੋਸਤੀ ਕਰਿਆੜ ਸੀ ਇਹ। ਅੱਜ ਤੂੰ ਪ੍ਰੀਤ ਪਾ ਕੇ, ਅੱਜ ਤੂੰ ਸਾਡੇ ਨਾਲ ਸਾਂਝ ਪਾ ਕੇ ਮੁੱਕਰ ਗਿਆ, ਮੂੰਹ ਫੇਰ ਲਿਆ।
ਬਸ ਇਹ ਭੋਗਣਾ ਤਾਂ ਹੁਣ ਤੈਨੂੰ ਪੈਣਾ। ਪਿੰਡ ਵਾਸੀ ਮਹਾਰਾਜ ਬਖਸ਼ ਦਿਓ, ਬਖਸ਼ ਦਿਓ। ਘਰ ਵਾਲੀ ਕਹਿੰਦੀ ਬਖਸ਼ ਦਿਓ ਮੈਨੂੰ, ਅੱਗੇ ਨੂੰ ਮੈਂ ਝੂਠ ਬੋਲੂੰ। ਆ ਮਾਈਆਂ ਵੀ ਸੁਣ ਲਓ ਹੁਣ ਸੰਗਤ ਜੀ, ਅੱਜ ਘਰੀ ਹੁੰਦਾ ਕਈ ਵਾਰੀ ਮੈਂ ਕਹਿੰਦੀ ਇਲਾਜ ਕਰਦੀਆਂ, ਬਹੁਤ ਐਸੀਆਂ ਆਉਂਦੀਆਂ ਨੇ ਵਿਚਾਰਾਂ। ਤੇ ਸੱਚ ਦੇ ਬਰਾਬਰ ਤਪ ਨਹੀਂ, ਝੂਠ ਦੇ ਬਰਾਬਰ ਪਾਪ ਨਹੀਂ। ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ ਫਰੀਦਾ, ਜੋ ਗੁਰ ਦੱਸੇ ਬਾਟ ਮੁਰੀਦਾਂ ਜੋਲੀਐ। ਮੁਰੀਦਾਂ ਨੂੰ, ਸੇਵਕਾਂ ਨੂੰ ਜੋ ਗੁਰੂ ਦਾ ਰਸਤਾ ਦੱਸਦਾ ਵੀ ਸੱਚ ਬੋਲੋ, ਉਹ ਤੇ ਤੁਰੋ, ਝੂਠ ਨਾ ਬੋਲਿਆ ਕਰੋ। ਦੇਖੋ ਫਿਰ ਅੱਜ ਝੂਠ ਬੋਲਿਆ, ਕਹਿੰਦੇ ਚੰਗਾ ਪਿੰਡ ਵਾਸੀਆਂ ਨੂੰ ਕਹਿੰਦੇ, ਤੇ ਹੁਣ ਕਹਿੰਦੇ ਹੁਣ ਨਹੀਂ, ਹੁਣ ਇਹਨੂੰ ਜੇਲ੍ਹ ਵਿੱਚ ਹੀ ਰਹਿਣ ਦਿਓ, ਹੁਣ ਜੰਮਣ ਮਰਨ ਵਿੱਚ ਹੀ ਰਹਿਣ ਦਿਓ। ਸਤਿਗੁਰ ਤੇ ਜੋ ਮੋਹ ਫਿਰੇ ਓਏ ਭ੍ਰਮ ਦੇ ਨਾ ਟਿਕਨ, ਧਰਤ ਅਸਮਾਨ ਨਾ ਝੱਲਈ ਵਿੱਚ ਬਿਸ਼ਟਾ ਪਏ ਪਚੰਨ। ਜਿਹੜੇ ਗੁਰੂ ਤੋਂ ਬੇਮੁਖ ਹੋ ਜਾਂਦੇ ਨੇ ਉਹਨੂੰ ਧਰਤੀ ਅਸਮਾਨ ਵੀ ਵੇਲ ਨਹੀਂ ਦਿੰਦਾ। ਮਰਨ ਤੋਂ ਬਾਅਦ ਗੰਦਗੀ ਦਾ ਕੀੜਾ ਬਣਦਾ, ਗੰਦਗੀ ਦਾ। ਤੁਸੀਂ ਕਹਿਣੋ ਇਹਨੂੰ ਚਰਨਾਂ ਚ ਨਿਵਾਸ ਦੇਈ ਲਓ, ਸਰਦਾਰ ਜੀ ਲਓ ਭੇਟ ਕਰਦੇ ਹਾਂ, ਉਦੋਂ ਹੀ ਕਹਿਣਾ ਉਹ ਸਾਰੀ ਰਾਤ ਸਾਰੀ ਉਮਰ ਝੂਠ ਬੋਲੀ ਜਾਣਾ। ਤਾਂ ਸੰਗਤ ਜੀ ਕਹਿੰਦੇ, ਪਿੰਡ ਵਾਸੀ ਕਹਿੰਦੇ ਮਹਾਰਾਜ ਬਖਸ਼ ਦੋ। ਚੰਗਾ ਕਹਿੰਦੇ ਜਾਂ ਸਾਡਾ ਦਸਵਾਂ ਜਾਮਾ ਹੋਊਗਾ। ਸੁਣੋ ਹੁਣ ਜਿਹੜੀ ਗੱਲ ਕਰਨੀ ਆ, ਹੁਣ ਤਾਂ ਕਹਿੰਦੇ ਪਹਿਲਾ ਜਾਮਾ ਗੁਰੂ ਨਾਨਕ ਦੇਵ ਜੀ ਵੇਲੇ, ਗੁਰੂ ਨਾਨਕ ਦੇਵ ਕਹਿੰਦੇ ਜਦੋਂ ਅਸੀਂ ਦਸਵਾਂ ਸਰੂਪ ਧਾਰਨ ਕਰਾਂਗੇ, ਗੁਰੂ ਗੋਬਿੰਦ ਸਿੰਘ ਸਾਡਾ ਨਾਮ ਹੋਵੇਗਾ, ਤੇ ਫੇਰ ਇਸ ਦਾ ਭਲਾ ਕਰਾਂਗੇ, ਇਹਨੂੰ ਜਨਮ ਜੂਨਾਂ ਚੋਂ ਕੱਢਾਂਗੇ ਫਿਰ, ਨਹੀਂ ਤਾਂ ਓਨਾ ਚਿਰ ਫਿਰ ਇਹਨੂੰ ਬਸ ਜੂਨਾਂ ਧਾਰੂਗਾ, ਕਸ਼ਟ ਚੱਲੂਗਾ, ਭੁੱਖਾਂ ਤਰੇਹਾਂ ਚੱਲੂਗਾ ਚੱਲੂਗਾ। ਦਾ ਦਸਵਾਂ ਜਾਮਾ ਦੱਸੇ ਆ ਵੀ ਤੀ ਸੰਗਤ ਜੀ। ਬਸ ਫਿਰ ਮਹਾਰਾਜ ਨੇ ਅੱਜ ਦੇ ਦਿਨ ਉਹ ਬਚਨ ਪੂਰਾ ਕਰਨ ਵਾਸਤੇ ਅੱਜ ਦੇ ਦਿਨ ਪੋਹ ਸੁਦੀ ਸੱਤਿਆ ਨੂੰ ਅਵਤਾਰ ਧਾਰਿਆ। ਸਤਾਰਾਂ ਸੌ ਤੇਈ ਬਿਕਰਮੀ ਨੂੰ ਤਿੰਨ ਸੌ ਅਠਵੰਜਾ ਸਾਲ ਹੋ ਗਏ। ਸ਼ਿਕਾਰ ਘਾਟ ਗੁਰਦੁਆਰਾ ਜਿੱਥੇ, ਉੱਥੇ ਸਤਿਗੁਰੂ ਜੀ ਨੇ ਨਾਲ ਬਹਾਦਰ ਸ਼ਾਹ ਦਿੱਲੀ ਦਾ ਰਾਜਾ, ਜਿਹਨੂੰ ਜਿਹਨੂੰ ਮਹਾਰਾਜ ਨੇ ਰਾਜ ਦਵਾਇਆ ਸੀ, ਔਰੰਗਜ਼ੇਬ ਦਾ ਪੁੱਤਰ ਬਹਾਦਰ ਸ਼ਾਹ, ਉਹ ਵੀ ਨਾਲ ਆ। ਚਲੋ ਕਹਿੰਦੇ ਸ਼ਿਕਾਰ ਨੂੰ ਚੱਲੀਏ। ਸਤਿਗੁਰੂ ਜੀ ਵੀ ਸ਼ਿਕਾਰ ਤੇ ਸ਼ਿਕਾਰ ਨੂੰ ਚੜ੍ਹੇ ਹੋਏ ਨੇ ਹਜੂਰ ਸਾਹਿਬ, ਸ਼ਿਕਾਰ ਘਾਟ ਗੁਰਦੁਆਰਾ, ਉਹਦਾ ਇਤਿਹਾਸ ਹੈ। ਦੇਖ ਲਓ ਕਿੰਨਾ ਸਮਾਂ ਹੋ ਗਿਆ, ਮੂਲਾ ਕਿੰਨੀਆਂ ਕੁ ਜੂਨਾਂ ਭੋਗੀਆਂ ਹੋਣਗੀਆਂ, ਕਿੰਨੇ ਜਨਮ ਧਾਰੇ ਹੋਣਗੇ ਕੁੱਤਿਆਂ ਬਿੱਲਿਆਂ ਦੇ। ਬੇਮੁਖਾਂ ਦਾ ਇਹ ਹਾਲ ਹੁੰਦਾ, ਜਿਹੜੇ ਗੁਰੂ ਤੋਂ ਮੂੰਹ ਫੇਰ ਲੈਂਦੇ ਨੇ, ਝੂਠ ਬੋਲਦੇ ਨੇ, ਉਹਨਾਂ ਦਾ ਕਿਤੇ ਵੀ ਭਲਾ ਨਹੀਂ ਹੁੰਦਾ। ਫੇਰ ਵੀ ਭੁੱਲ ਮੰਨ ਲਈ ਘਰ ਵਾਲੀ ਨੇ, ਪਿੰਡ ਵਾਸੀਆਂ ਨੇ, ਤਾਂ ਬਖਸ਼ ਦਿੱਤਾ, ਨਾ ਹੀ ਤਾਂ ਬਖਸ਼ਣਾ ਹੀ ਨਹੀਂ ਸੀ, ਫਿਰੀ ਜਾਂਦਾ।
ਵਾ ਫਿਰ ਮਹਾਰਾਜ ਬਹਾਦਰ ਸ਼ਾਹ ਦਿੱਲੀ ਦਾ ਰਾਜਾ, ਉਹ ਵੀ ਨਾਲ ਨਾਲ ਸਿੰਘ ਸੂਰਮੇ ਨਾਲ ਨਾਲ ਜਾ ਰਹੇ। ਮਹਾਰਾਜ ਦੇ ਮੂਹਰੇ ਨਿਕਲਿਆ ਸ਼ਿਕਾਰ ਖਰਗੋਸ਼, ਜਿਹਨੂੰ ਸਾਹਾ ਵੀ ਕਹਿੰਦੇ ਆ। ਖਰਗੋਸ਼ ਨਿਕਲਿਆ, ਭੱਜਿਆ, ਦੌੜਿਆ ਬਹੁਤ। ਸਤਿਗੁਰੂ ਜੀ ਨੇ ਬਾਣ ਮਾਰਿਆ, ਤੀਰ ਮਾਰਿਆ ਤੇ ਸੰਗਤ ਜੀ ਪੁੱਠਾ ਕਰਕੇ ਸੜ ਦਿੱਤਾ। ਤੀਰ ਮਾਰਨ ਤੋਂ ਬਾਅਦ ਜਦੋਂ ਸਤਿਗੁਰਾਂ ਨੇ ਆਪਣੇ ਪਾਵਨ ਹੱਥ ਦਾ ਹੱਥ ਕੀਤਾ ਤੇ ਵਿੱਚੋਂ ਇੱਕ ਬੰਦਾ ਨਿਕਲ ਰਿਹਾ, ਸ਼ਿਕਾਰ ਦੇ ਖਰਗੋਸ਼ ਵਿੱਚੋਂ ਇੱਕ ਬੰਦਾ ਨਿਕਲ ਰਿਹਾ। ਇਹ ਬਹਾਦਰ ਸ਼ਾਹ ਵਰਗੇ ਡਰ ਕੇ ਕਹਿੰਦੇ ਆਹ ਤਾਂ ਵੀ ਸ਼ਿਕਾਰ ਤਾਂ ਅਸੀਂ ਵੀ ਖੇਡਦੇ ਹਾਂ, ਪਰ ਸ਼ਿਕਾਰ ਮਾਰਿਆ ਜਾਂਦਾ, ਵਿੱਚੋਂ ਬੰਦਾ ਤਾਂ ਨਹੀਂ ਕੋਈ ਨਿਕਲ, ਇਹ ਕੌਣ ਪ੍ਰੇਤ ਆ ਕੋਈ, ਭੂਤ ਆ ਕੋਈ, ਕੋਈ ਦੈਂਤ ਆ ਕੋਈ। ਡਰ ਗਏ। ਸਤਿਗੁਰੂ ਜੀ ਕਹਿੰਦੇ ਡਰੋ ਨਾ, ਸਾਡਾ ਪਹਿਲੇ ਜਨਮ ਦਾ ਬਚਨ ਦਿੱਤਾ ਹੋਇਆ ਸੀ ਜਦੋਂ ਸਾਡਾ ਗੁਰੂ ਨਾਨਕ ਦੇਵ ਜੀ ਦਾ ਰੂਪ ਸੀ। ਲਓ, ਜਦੋਂ ਅਸੀਂ ਗੁਰੂ ਨਾਨਕ ਦੇਵ ਜੀ ਸੀ ਉਦੋਂ ਇਹਨੇ ਗਲਤੀ ਕੀਤੀ, ਘਰ ਵਾਲੀ ਨੇ ਫਸਾਇਆ ਇਸ ਨੂੰ, ਝੂਠ ਬੋਲੀ ਸੀ। ਫਿਰ ਪਿੰਡ ਵਾਸੀਆਂ ਨੇ ਫਿਰ ਕਹੇ ਤੇ ਅਸੀਂ ਨੂੰ ਬਖਸ਼ ਦਿੱਤਾ ਵੀ ਜਦੋਂ ਸਾਡਾ ਦਸਵਾਂ ਜਾਮਾ ਹੋਊਗਾ ਇਹਨੂੰ ਫੇਰ ਬਖਸ਼ਾਂਗੇ। ਆ ਕਹਿੰਦੇ ਹੁਣ ਅਸੀਂ ਇਹਨੂੰ ਜੇਲ੍ਹ ਚੋਂ ਬਾਹਰ ਕੱਢ ਦਿੱਤਾ, ਹੁਣ ਇਸ ਨੂੰ ਸੰਗਤ ਜੀ ਗੁਰਪੁਰੀ ਵਿੱਚ ਭੇਜ ਦਿੱਤਾ। ਲਓ ਦੇਖੋ, ਇਹ ਹੈ ਸੰਗਤ ਜੀ ਬਹੁਤ ਵੱਡੀਆਂ ਗੱਲਾਂ ਨੇ, ਇਹ ਐਵੇਂ ਨਹੀਂ ਸੰਗਤ ਜੀ। ਦਸਵੇਂ ਅਵਤਾਰਾ ਜੀ ਗੋਬਿੰਦ ਹੋਏ ਪ੍ਰਗਟਿਆ, ਦਸਵੇਂ ਅਵਤਾਰਾ ਜੀ ਗੋਬਿੰਦ ਹੋਏ ਪ੍ਰਗਟਿਆ,
ਦਸਵੇਂ ਅਵਤਾਰਾ ਜੀ ਗੋਬਿੰਦ ਹੋਏ ਪ੍ਰਗਟਿਆ, ਦਸਵੇਂ ਅਵਤਾਰਾ ਜੀ ਗੋਬਿੰਦ ਹੋਏ ਪ੍ਰਗਟਿਆ।
ਦਸਵੇਂ ਅਵਤਾਰਾ ਜੀ ਗੋਬਿੰਦ ਹੋਏ ਪ੍ਰਗਟਿਆ, ਦਸਵੇਂ ਅਵਤਾਰਾ ਜੀ ਗੋਬਿੰਦ ਹੋਏ ਪ੍ਰਗਟਿਆ,
ਦਸਵੇਂ ਅਵਤਾਰਾ ਜੀ ਗੋਬਿੰਦ ਹੋਏ ਪ੍ਰਗਟਿਆ, ਦਸਵੇਂ ਅਵਤਾਰਾ ਜੀ ਗੋਬਿੰਦ ਹੋਏ ਪ੍ਰਗਟਿਆ।
ਦਸਵੇਂ ਅਵਤਾਰਾ ਜੀ ਗੋਬਿੰਦ ਹੋਏ ਪ੍ਰਗਟਿਆ, ਦਸਵੇਂ ਅਵਤਾਰਾ ਜੀ ਗੋਬਿੰਦ ਹੋਏ ਪ੍ਰਗਟਿਆ, ਦਸਵੇਂ
ਅਵਤਾਰਾ ਜੀ ਗੋਬਿੰਦ ਹੋਏ ਪ੍ਰਗਟਿਆ, ਦਸਵੇਂ ਅਵਤਾਰਾ ਜੀ ਗੋਬਿੰਦ ਹੋਏ ਪ੍ਰਗਟਿਆ।